ਤੁਹਾਡਾ ਜੀ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਇੱਕ ਬਹੁਤ ਹੀ ਸੋਹਣਾ ਨਵਾਂ ਕਮੀਜ਼, ਤੇ ਇਹ ਸਿਰਫ ਮੈਂ ਬਾਹਾਂ ਦਾ ਡਿਜ਼ਾਈਨ ਕਰ ਰਹੀ ਹਾਂ, ਇਹ ਡਿਜ਼ਾਈਨ ਲੈ ਕੇ ਆਈ ਹਾਂ। ਇਹ ਵੀ ਬਹੁਤ ਹੀ ਸੋਹਣਾ ਤੇ ਇੱਕ ਡਿਜ਼ਾਈਨ ਲੈ ਕੇ ਆਈ ਹਾਂ। ਇਹ ਬਿਨਾਂ ਆਰੀ ਤੋਂ ਤੁਸੀਂ ਸੂਈ ਨਾਲ ਹੀ ਮੋਤੀ ਲਗਾ ਕੇ ਰੈਡੀ ਕਰ ਸਕਦੇ ਹੋ ਤੇ ਇਹਦਾ ਬੁਲੀਅਨ ਬਣਾ ਸਕਦੇ ਹੋ। ਮੈਂ ਤੁਹਾਨੂੰ ਬਣਾਉਣੀ ਸਟਾਰਟਿੰਗ ਕਰਦੀ ਹਾਂ, ਆਓ ਜੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੁਲੀਅਨ ਸਟਾਰਟ ਕਰਾਂਗੇ। ਆਹ ਦੇਖੋ, ਜਿੱਦਾਂ ਮੈਂ ਆਹ ਬੁਲੀਅਨ ਬਣਾਇਆ ਹੋਇਆ ਉਸ ਤਰ੍ਹਾਂ ਮੈਂ ਬਣਾਉਂਗੀ। ਜਿੱਥੋਂ ਆਪਾਂ ਥ੍ਰੈਡ ਕੱਢਿਆ ਉਸ ਇੱਧਰਲੀ ਸਾਈਡ ਨੂੰ ਆਪਾਂ ਆਹ ਚੀਜ਼ 'ਤੇ ਜਿੱਥੋਂ ਆਪਾਂ ਥ੍ਰੈਡ ਕੱਢਿਆ ਸੀ ਉੱਥੇ ਲੈ ਕੇ ਜਾਣਾ ਜੀ, ਅਤੇ ਇਹਦੇ ਰਾਊਂਡ ਆਪਾਂ ਏਟ ਘੁਮਾਉਣੇ ਆ। ਬਸ ਆਪਾਂ ਛੋਟਾ ਜਿਹਾ ਹੀ ਰੱਖਣਾ, ਇਹ ਬਾਹਲਾ ਵੱਡਾ ਨਹੀਂ ਰੱਖਣਾ ਹੈਗਾ ਇਹ ਆਪਾਂ। ਜੇਕਰ ਤੁਹਾਨੂੰ ਨਹੀਂ ਪਤਾ ਇੱਦਾਂ ਕਿਵੇਂ ਬੁਲੀਅਨ ਬਣਦੇ ਆ, ਮੈਂ ਤੁਹਾਨੂੰ ਸਟੈਪ ਬਾਏ ਸਟੈਪ ਦਿਖਾਉਂਦੀ ਹਾਂ। ਜੇ ਤੁਸੀਂ ਪੂਰਾ ਜਿਹੜਾ ਇਹ ਸੂਈ 'ਚ ਆਪਾਂ ਜਦੋਂ ਆਪਾਂ ਪਾਉਣਾ ਗਾ ਨੀਡਲ ਦੇ ਵਿੱਚ ਯਾਨੀ ਇੱਦਾਂ ਹੈ ਨਾ ਘੁਮਾਉਣਾ ਗਾ, ਉਹ ਯਾਨੀ ਕਿ ਬਾਹਲਾ ਟਾਈਟ ਵੀ ਨਹੀਂ ਹੋਣਾ ਚਾਹੀਦਾ ਅਤੇ ਬਾਹਲਾ ਲੂਜ਼ ਵੀ ਨਹੀਂ ਹੋਣਾ ਚਾਹੀਦਾ, ਕਿਉਂਕਿ ਨਹੀਂ ਆਪਣਾ ਜਿਹੜਾ ਨੀਡਲ ਦੇ ਵਿੱਚੋਂ ਇਹ ਜਿਹੜੇ ਆਪਣੇ ਆਪਾਂ ਰਾਊਂਡ ਪਾਏ ਆ ਬੁਲੀਅਨ ਨਹੀਂ ਨਿਕਲਣੇ। ਇਹ ਆਪਾਂ ਤਿੰਨ ਹੀ ਪਾਵਾਂਗੇ ਜੀ। ਇਹ ਦੇਖੋ, ਫਸਟ ਮੇਰਾ ਪਾਇਆ ਹੋਇਆ ਸੀ, ਸੈਕਿੰਡ ਮੈਂ ਤੁਹਾਨੂੰ ਪਾ ਕੇ ਦਿਖਾਤਾ। ਇਸੇ ਤਰ੍ਹਾਂ ਹੀ ਆਪਾਂ ਨੀਚੋਂ ਨੀਡਲ ਕੱਢ ਲਈ ਅਤੇ ਆਹ ਚੀਜ਼ 'ਤੇ ਆਪਾਂ ਨੀਡਲ ਲੈ ਕੇ ਗਏ, ਜਿੱਥੇ ਆਪਣਾ ਥ੍ਰੈਡ ਆ ਉਸ ਜਗ੍ਹਾ 'ਤੇ ਆਪਾਂ ਨੀਡਲ ਨੂੰ ਕਵਰ ਕਰਨਾ ਅਤੇ ਇਹਦੇ ਫਿਰ ਆਪਾਂ ਰਾਊਂਡ ਏਟ ਪਾਵਾਂਗੇ ਜੀ। ਏਟ ਰਾਊਂਡ ਪਾਵਾਂਗੇ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਰਾਊਂਡ ਪਾਏ। ਹੁਣ ਆਪਾਂ ਬਿਲਕੁਲ ਨੀਚੇ ਰੱਖਣਾ, ਇਹ ਮਾੜਾ ਟਾਈਟ ਵੀ ਨਹੀਂ ਰੱਖਣਾ ਅਤੇ ਬਾਹਲਾ ਢਿੱਲਾ ਵੀ ਨਹੀਂ ਰੱਖਣਾ, ਆਪਾਂ ਪ੍ਰੋਪਰ ਨੋਰਮਲ ਕੇ ਰੱਖਣਾ ਜੀ। ਫਿਰ ਆਪਾਂ ਨੀਡਲ ਨੂੰ ਇਸ ਤਰ੍ਹਾਂ ਇਹਨੂੰ ਫੜ ਕੇ ਰੱਖਣਾ ਅਤੇ ਨੀਡਲ ਨੂੰ ਆਪਾਂ ਹੌਲੀ ਜਿਹੇ ਦੇਣੇ ਆ। ਦੇਖੋ, ਇਸ ਤਰ੍ਹਾਂ ਆਪਾਂ ਕੱਢ ਦੇਣਾ। ਇਹ ਪ੍ਰੋਪਰ ਜਿਹੜਾ ਥ੍ਰੈਡ ਆ ਇਹਦੇ ਵਿੱਚ ਦੀ ਬੁਲੀਅਨ ਵਿੱਚ ਦੀ ਨਿਕਲ ਗਿਆ। ਇਹ ਆਪਣੇ ਥ੍ਰੀ ਬੁਲੀਅਨ ਬਣ ਗਏ ਅਤੇ ਇਸੇ ਤਰ੍ਹਾਂ ਹੀ ਮੈਂ ਆਹ ਬੁਲੀਅਨ ਬਣਾ ਦਾਂਗੀ। ਅਤੇ ਜਿਹੜੇ ਆਲੇ ਦੁਆਲੇ ਬਣਾਏ ਆਹ ਗਰੀਨ ਆ, ਇਹ ਮੈਂ ਤੁਹਾਨੂੰ ਫੇਰ ਬਣਾ ਕੇ ਦਿਖਾਉਂਦੀ ਹਾਂ, ਕਿਉਂਕਿ ਪਹਿਲਾਂ ਆਪਣਾ ਯੈਲੋ ਥ੍ਰੈਡ ਪਾਇਆ ਹੋਇਆ, ਇਸ ਲਈ ਆਪਾਂ ਪਹਿਲਾਂ ਯੈਲੋ ਬਣਾ ਲਾਂਗੇ ਜੀ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਕਿਸੇ ਫੈਬਰਿਕ 'ਤੇ ਬਣਾਉਣਾ ਚਾਹੁੰਦੇ ਹੋ, ਕਿਸ ਫੈਬਰਿਕ 'ਤੇ ਅਤੇ ਕਿਸ ਕਲਰ 'ਤੇ ਬਣਾਉਣਾ ਚਾਹੁੰਦੇ ਹੋ, ਉਹਦੇ ਕੰਟਰਾਸਟ ਤੁਸੀਂ ਆਪਣਾ ਥ੍ਰੈਡ ਲੈ ਸਕਦੇ ਹੋ ਜੀ। ਇਹ ਦੇਖੋ, ਸੱਤ ਅੱਠ, ਅੱਠ ਪੈ ਗਏ। ਅਤੇ ਉਸੇ ਤਰ੍ਹਾਂ ਹੀ ਮੈਂ ਪ੍ਰੋਪਰ ਨੀਡਲ ਫੜ ਕੇ ਥ੍ਰੈਡ ਨੂੰ ਫੜ ਕੇ ਰੱਖਿਆ ਪੋਲੇ ਜਿਹੇ ਹੱਥਾਂ ਨਾਲ। ਇਹ ਬਾਹਲੇ ਟਾਈਟ ਹੱਥਾਂ ਨਾਲ ਨਹੀਂ ਫੜਨਾ, ਪੋਲੇ ਜਿਹੇ ਹੱਥਾਂ ਨਾਲ ਹੀ ਫੜਨਾ। ਅਤੇ ਉਸੇ ਤਰ੍ਹਾਂ ਹੀ ਮੈਂ ਇੱਥੋਂ ਫਿਰ ਦੂਸਰਾ ਕੱਢਾਂਗੀ। ਇਹ ਬਹੁਤ ਛੇਤੀ ਅਤੇ ਸੁਖਾਲਾ ਜਿਹਾ ਬਣ ਜਾਂਦਾ ਜੀ। ਮੈਂ ਮੋਤੀ ਤੁਹਾਨੂੰ ਪਰਲ ਲਗਾਉਣੇ ਵੀ ਦੱਸਾਂਗੀ ਕਿਵੇਂ ਲੱਗਦੇ ਆ ਜੀ। ਇਹਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ। ਮੇਰਾ ਘੇਰਾ ਵੀ ਇੱਦਾਂ ਦਾ ਹੀ ਰੈਡੀ ਹੋਇਆ ਹੋਇਆ। ਅਤੇ ਮੈਂ ਆਰਮ ਕਰ ਰਹੀ ਸੀ ਬਾਹਾਂ, ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਮੈਂ। ਇਹ ਨਿਊ ਲੁੱਕ ਆਇਆ ਜੀ, ਦੋ ਹਜ਼ਾਰ ਪੱਚੀ ਦਾ ਡਿਜ਼ਾਈਨ ਆ ਇਹ, ਬਹੁਤ ਸੋਹਣਾ ਲੱਗਦਾ ਜੀ ਇਹ। ਇਹ ਪਾਰਟੀ ਵੇਅਰ, ਜਿਵੇਂ ਆਪਾਂ ਕਿਸੇ ਫੰਕਸ਼ਨ ਵਗੈਰਾ 'ਤੇ ਜਾਣਾ, ਸਿੰਪਲ ਜਿਹਾ ਸੂਟ ਬਹੁਤ ਸੋਹਣਾ ਲੱਗਦਾ ਜੀ ਇਹ। ਇੱਦਾਂ ਦੇ ਪਰਲ ਹੀ ਆਪਾਂ ਦੁਪੱਟੇ 'ਤੇ ਲਗਾ ਸਕਦੇ ਹਾਂ।
ਏਟ ਏਟ ਕਰਕੇ ਹੀ ਆਪਾਂ ਥ੍ਰੀ ਥ੍ਰੀ ਇੱਥੇ ਬੁਲੀਅਨ ਪਾਵਾਂਗੇ ਜੀ ਆਪਾਂ। ਤੁਸੀਂ ਵੱਧ ਵੀ ਪਾ ਸਕਦੇ ਹੋ, ਤੁਹਾਡਾ ਫਰਕ ਆ, ਪਰ ਥ੍ਰੀ ਜ਼ਿਆਦਾ ਵਧੀਆ ਲੱਗਦਾ, ਛੋਟਾ ਗਈ, ਕਿਉਂਕਿ ਆਪਾਂ ਆਹ ਜਿਹੜੇ ਡੰਡੀਆਂ ਨੇ ਆਪਾਂ ਕਮੀਜ਼ ਦੀਆਂ ਜਿਹੜੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਲੈਂਥ ਵੱਡੀ ਰੱਖਣੀ ਆ, ਅਤੇ ਆਹ ਲੈਂਥ ਮੈਂ ਸਿਰਫ ਤਿੰਨ ਇੰਚ ਹੀ ਰੱਖੀ ਆ ਜੀ। ਇਹ ਪਹਿਲਾਂ ਆਪਾਂ ਟਰੇਸ ਬਣਾ ਲਈ ਸੀਗੀ। ਇਸੇ ਤਰ੍ਹਾਂ ਹੀ ਮੈਂ ਇਹਨਾਂ 'ਤੇ ਕਵਰ ਕਰ ਦਾਂਗੀ ਜੀ ਸਾਰਿਆਂ 'ਤੇ। ਉਸੇ ਤਰ੍ਹਾਂ ਹੀ ਇਹ ਮੈਂ ਸਿੰਗਲ ਥਰੈਡ ਰੱਖਿਆ, ਡਬਲ ਨਹੀਂ ਰੱਖਿਆ ਜੀ, ਕਿਉਂਕਿ ਮੈਂ ਸਾਰਾ ਆਹ ਜਿਹੜਾ ਡੰਡੀ ਆਪਣੀ ਇਹ ਸਾਰੀ ਸਿੰਗਲ ਥਰੈਡ ਨੇ ਕੀਤੀ ਆ, ਡਬਲ ਨਾਲ ਨਹੀਂ ਕੀਤੀ। ਇਹ ਬਸ ਆਪਾਂ ਜਿਹੜਾ ਬੁਲੀਅਨ ਆ ਸੂਈ 'ਤੇ ਪਾਉਣਾ ਗਾ, ਉਹ ਬਾਹਲਾ ਟਾਈਟ ਵੀ ਨਹੀਂ ਹੋਣਾ ਚਾਹੀਦਾ ਅਤੇ ਬਾਹਲਾ ਲੂਜ਼ ਵੀ ਨਹੀਂ ਹੋਣਾ ਚਾਹੀਦਾ, ਪ੍ਰੋਪਰ ਜਿਹਾ ਹੋਣਾ ਚਾਹੀਦਾ। ਜੇ ਟਾਈਟ ਹੋਊਗਾ ਤਾਂ ਆਪਣੇ ਨੀਡਲ ਦੇ ਵਿੱਚੋਂ ਦੀ ਨਹੀਂ ਨਿਕਲੂਗੀ, ਆਪਣੀ ਜਿਹੜੀ ਸੂਈ ਆ ਉਹ ਥਰੈਡ ਦੇ ਵਿੱਚੋਂ ਦੀ ਨਹੀਂ ਨਿਕਲੂਗੀ। ਨਾਲੇ ਮੇਰੇ ਚੈਨਲ 'ਤੇ ਨਵੇਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਆ ਸਕੇ। ਇਹ ਬਣਾ ਕੇ ਤੁਹਾਨੂੰ ਪਰਲ ਲਗਾਉਣਾ ਵੀ ਦੱਸਾਂਗੀ, ਜਿਹੜੇ ਮੈਂ ਆਹ ਨੀਚੇ ਲਗਾਏ ਆ, ਵੀ ਇੱਧਰ ਆਪਾਂ ਕਿਵੇਂ ਲਗਾਉਣੇ ਆ। ਇਹਦੇ ਵਿੱਚ ਮੈਂ ਆਹ ਪਰਲ ਮੋਤੀ ਦਾ ਯੂਜ਼ ਕੀਤਾ ਜੀ, ਆਰੇ ਵਾਈਟ ਐਂਡ ਗੋਲਡਨ ਦੋ ਹੀ ਮੋਤੀਆਂ ਦਾ ਮੈਂ ਯੂਜ਼ ਕੀਤਾ ਜੀ। ਇੱਦਾਂ ਹੀ ਮੈਂ ਸਾਰੇ ਕਵਰ ਕਰ ਲਾਂਗੀ। ਹਾਂਜੀ, ਇਹ ਵੀ ਦੇਖੋ, ਇਹ ਮੈਂ ਇੱਥੇ ਨੀਡਲ ਕੱਢ ਲਈ, ਦੇਖੋ ਆਹ ਚੀਜ਼ 'ਤੇ ਨੀਡਲ ਕੱਢ ਲਈ ਜਿੱਥੇ ਆਪਣੀ ਡੰਡੀ ਆਉਂਦੀ ਆ, ਅਤੇ ਜਿਹੜੇ ਆਹ ਫਲਾਵਰ ਆ ਇਹ ਤੋਂ ਥੋੜ੍ਹਾ ਜਿਹਾ ਆਪਾਂ ਆਹ ਬੁਲੀਅਨ ਤੋਂ ਥੋੜ੍ਹਾ ਜਿਹਾ ਉੱਪਰ ਇੱਥੇ ਰੱਖ ਕੇ ਆਹ ਚੀਜ਼ 'ਤੇ ਜਿੱਥੇ ਆਪਣੇ ਪਹਿਲਾਂ ਥਰੈਡ ਨਿਕਲਿਆ ਉੱਥੇ ਆਪਾਂ ਲੈ ਕੇ ਜਾਣਾ। ਅਤੇ ਹੁਣ ਦੇਖੋ ਮੈਂ ਇਹਦੇ ਆਲੇ ਦੁਆਲੇ ਇਹਦੇ ਰਾਊਂਡ ਆਪਾਂ ਛੇ ਸੱਤ ਕੁ ਇਹਦੇ ਰਾਊਂਡ ਕਰਾਂਗੇ। ਇਹ ਰਾਊਂਡ ਕਰ ਲਏ। ਹੁਣ ਮੈਂ ਉਸੇ ਤਰ੍ਹਾਂ ਹੀ ਇਹਨੂੰ ਪੋਲੇ ਹੱਥਾਂ ਨਾਲ ਫੜ ਕੇ ਖਿੱਚ ਦਾਂਗੀ ਜੀ। ਇਹ ਇਹ ਵੀ ਮੈਂ ਸਿੰਗਲ ਥਰੈਡ ਹੀ ਰੱਖਿਆ ਗਾ, ਡਬਲ ਥਰੈਡ ਨਹੀਂ ਰੱਖਿਆ ਜੀ। ਇਹ ਦੇਖੋ, ਇਹਦੇ ਆਲੇ ਦੁਆਲੇ ਇਹ ਗ੍ਰੀਨ ਕਲਰ ਦਾ ਬਣ ਕੇ ਰੈਡੀ ਹੋ ਜਾਊਗਾ। ਇਸੇ ਤਰ੍ਹਾਂ ਹੀ ਇੱਧਰੋਂ ਮੈਂ ਇਹਦੇ ਥੋੜ੍ਹਾ ਜਿਹਾ ਨੀਚੋਂ, ਜਿਵੇਂ ਆਹ ਚੀਜ਼ ਤੋਂ ਉੱਪਰ ਜਗ੍ਹਾ ਆਪਾਂ ਵੱਧ ਰੱਖਣੀ ਆ, ਨੀਚੇ ਥੋੜ੍ਹੀ ਰੱਖਣੀ ਆ, ਉਸ ਜਗ੍ਹਾ ਤੋਂ ਆਪਾਂ ਨੀਡਲ ਕੱਢ ਲੈਣੀ ਆ ਜੀ। ਅਤੇ ਉਸੇ ਤਰ੍ਹਾਂ ਹੀ ਆਪਾਂ ਆਹ ਚੀਜ਼ ਤੋਂ ਹੁਣ ਜਿੱਥੋਂ ਆਪਾਂ ਆਹ ਪਾਇਆ ਸੀ ਉਹਦੇ ਨਾਲ ਬਿਲਕੁਲ ਨਾਲ ਆਪਾਂ ਆਹ ਚੀਜ਼ ਨੂੰ ਕਵਰ ਕਰਨਾ ਜੀ। ਦੇਖੋ, ਆਹ ਚੀਜ਼ ਨੂੰ ਆਪਾਂ ਕਵਰ ਕਰਨਾ, ਫਿਰ ਬਹੁਤ ਸੋਹਣਾ ਫਲਾਵਰ ਬਣੂ ਇਹ ਆਪਣਾ। ਇਹਦੇ ਵੀ ਆਪਾਂ ਉਨੇ ਕੀ ਰਾਊਂਡ ਪਾਉਣੇ ਆ। ਸਾਰਾ ਕੰਮ ਬੁਲੀਅਨ ਦਾ ਹੀ ਹੁੰਦਾ ਜੀ ਇਸ ਹੈਂਡ ਵਰਕ ਦੇ ਵਿੱਚ ਤਕਰੀਬਨ। ਜੇ ਬੁਲੀਅਨ ਆਪਾਂ ਨੂੰ ਵਧੀਆ ਪਾਉਣੇ ਆਉਂਦੇ ਆ ਤਾਂ ਆਪਾਂ ਸਫਾਈ ਆਉਣ ਲੱਗ ਗਈ ਬੁਲੀਅਨ ਦੇ ਵਿੱਚ, ਤਾਂ ਆਪਾਂ ਨੂੰ ਕੋਈ ਵੀ ਡਿਜ਼ਾਈਨ ਵਗੈਰਾ ਔਖਾ ਨਹੀਂ ਲੱਗਦਾ, ਆਪਾਂ ਨੋਰਮਲੀ ਹਰੇਕ ਜਿਹੜਾ ਬਣਾ ਸਕਦੇ ਹਾਂ। ਇਸ ਤਰ੍ਹਾਂ ਹੀ ਮੈਂ ਇਹਦੇ 'ਚ ਪਾਵਾਂਗੀ।
ਹਰੇਕ ਦਾ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਜੀ, ਕਿਸੇ ਦਾ ਕਿੱਦਾਂ, ਕਿਸੇ ਦਾ ਕਿੱਦਾਂ। ਮੇਰਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਆਉਣ ਵਾਲੀ ਵੀਡੀਓ ਕਿਸ 'ਤੇ ਬਣਾਵਾਂ ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਲਾਸਟ 'ਤੇ ਤੁਹਾਨੂੰ ਮੈਂ ਪਰਲ ਵੀ ਲਗਾਉਣੇ ਦੱਸਾਂਗੀ। ਮੇਰੀ ਵੀਡੀਓ ਦੇ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਨੂੰ ਬਹੁਤ ਮਿਹਨਤ ਲੱਗਦੀ ਹੈ ਜੀ। ਕਿਉਂਕਿ ਇਹਦੇ ਵਿੱਚ ਮੈਂ ਸਿੰਗਲ ਥਰੈਡ ਹੀ ਰੱਖਿਆ ਜੀ, ਡਬਲ ਥਰੈਡ ਨਹੀਂ ਰੱਖਿਆ। ਜੇ ਤੁਸੀਂ ਡਬਲ ਥਰੈਡ ਪਾਉਣਾ ਚਾਹੁੰਦੇ ਹੋ ਤਾਂ ਸ਼ੁਰੂ ਤੋਂ ਹੀ ਜਿਹੜੀ ਡੰਡੀ ਆ ਉਹ ਵੀ ਡਬਲ ਨਹੀਂ ਕਰਿਓ ਜੀ ਕਵਰ, ਫਿਰ ਵਧੀਆ ਬਣਦੀ ਆ। ਜੇਕਰ ਡੰਡੀ ਆਪਾਂ ਸਿੰਗਲ ਰੱਖਦੇ ਹਾਂ ਤਾਂ ਆਪਾਂ ਨੂੰ ਬੁਲੀਅਨ ਵੀ ਸਿੰਗਲ ਥਰੈ ਥਰੈਡ ਨਾਲ ਹੀ ਵਧੀਆ ਲੱਗਦੇ ਆ। ਇਹ ਦੇਖੋ, ਉਸੇ ਤਰ੍ਹਾਂ ਹੀ ਬੁਲੀਅਨ ਮੈਂ ਬਣਾਵਾਂਗੀ। ਨੀਚੇ ਬਸ ਆਪਾਂ ਉਹ ਡੰਡੀ ਤੋਂ ਚੱਕਦੇ ਜਾਣਾ ਏ, ਫਿਰ ਆਪਣੇ ਜਿਹੜੀ ਆਲੇ ਦੁਆਲੇ ਵਾਲੇ ਬੁਲੀਅਨ ਆ ਪੂਰੇ ਵਧੀਆ ਬਣਨਗੇ ਤੇ ਇਹ ਨੀਚੇ ਜਿਹੜੀ ਪੱਤੀ ਆ ਪੂਰੀ ਵਧੀਆ ਬਣੂਗੀ ਫਲਾਵਰ ਦੀ। ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ ਜੀ। ਬਸ ਇਹ ਦੋਹਾਂ ਨੂੰ ਆਪਾਂ ਸੇਮ ਸੈਂਟਰ 'ਚ ਰੱਖਣਾ ਗਾ, ਸੈਂਟਰ 'ਚ ਰੱਖਣਾ ਤੇ ਆਹ ਜਿਹੜੀ ਉੱਪਰੋਂ ਸਪੇਸ ਆ ਜਿਹੜੀ ਉੱਪਰੋਂ ਵੱਧ ਤੇ ਨੀਚੇੋਂ ਘੱਟ ਰੱਖ ਕੇ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਆਪਾਂ ਬਣਾਉਂਦੇ ਜਾਣਾ ਜੀ। ਹਾਂਜੀ, ਇਹ ਦੇਖੋ, ਇਹਦੇ ਵਿੱਚ ਮੈਂ ਨਾ ਆਹ ਕਲ ਆਹ ਜਿਹੜੇ ਆਹ ਇੰਨੇ ਕਰੇ ਮੋਤੀ ਇਹਦਾ ਯੂਜ਼ ਕਰ ਰਹੀ ਹਾਂ, ਆਹ ਮੋਤੀ ਦਾ, ਤੇ ਇੱਕ ਮੈਂ ਆਹ ਮੋਤੀ ਦਾ ਯੂਜ਼ ਕਰ ਰਹੀ ਹਾਂ ਜੀ। ਦੇਖੋ, ਇਹ ਬਰੀਕ ਆ ਮੋਤੀ ਥੋੜ੍ਹਾ ਜਿਹਾ, ਇਹ ਗੋਲਡਨ ਕਲਰ ਦਾ ਮੋਤੀ ਆ, ਇੱਕ ਇਹਦਾ ਯੂਜ਼ ਕਰ ਰਹੀ ਹਾਂ। ਇਹ ਮੈਂ ਨੀਚੇ ਲਗਾਵਾਂਗੀ। ਆ ਦੇਖੋ, ਨੀਡਲ ਦੇ ਵਿੱਚ ਜਦੋਂ ਆਪਾਂ ਪਾਇਆ ਇਹ ਬਹੁਤ ਆਸਾਨੀ ਨਾਲ ਹੀ ਪੈ ਜਾਂਦਾ ਜੀ। ਇਹ ਦੇਖੋ, ਇਹ ਨੀਡਲ ਦੇ ਵਿੱਚ ਪੈ ਚੁੱਕਿਆ, ਨੋਰਮਲੀ ਨਿਕਲ ਜਾਂਦਾ ਜੀ ਵਿੱਚ ਦੀ। ਤੇ ਇਸ ਤੋਂ ਬਾਅਦ ਇਹਨੂੰ ਆਪਾਂ ਇੱਥੇ ਨੀਚੇ ਦੀ ਜਦੋਂ ਆਪਾਂ ਥਰੈਡ ਪਾਇਆ, ਇਹ ਵੀ ਮੈਂ ਸਿੰਗਲ ਥਰੈਡ, ਇਹ ਮੈਂ ਵਾਈਟ ਥਰੈਡ ਪਾਇਆ ਜੀ। ਵਾਈਟ ਥਰੈਡ ਨਾਲ ਲਗਾਉਣਾ ਬਹੁਤ ਸੌਖਾ ਹੋ ਜਾਂਦਾ। ਬਸ ਇੰਨਾ ਧਿਆਨ ਰੱਖਣਾ ਕਿ ਕੱਪੜਾ ਆਪਣਾ ਪ੍ਰੋਪਰ ਟਾਈਟ ਹੋਣਾ ਚਾਹੀਦਾ। ਆਹ ਦੇਖੋ, ਮੈਂ ਆਹ ਮੋਤੀ ਦਾ ਯੂਜ਼ ਕਰ ਰਹੀ ਹਾਂ ਇਹਦੇ ਵਿੱਚ, ਤੁਹਾਨੂੰ ਦਿਖਾਉਂਦੀ ਹਾਂ। ਆਹ ਮੋਤੀ ਆਹ ਮੋਤੀ ਦਾ ਯੂਜ਼ ਕਰ ਰਹੀ ਹਾਂ ਮੈਂ। ਅਸੀਂ ਇਹਨੂੰ ਆਪਾਂ ਇੱਥੋਂ ਦੀ ਨੀਡਲ ਕੱਢੀ ਤੇ ਜਦੋਂ ਆਪਾਂ ਇੱਥੋਂ ਦੀ ਪਾਵਾਂਗੇ ਇਹਨੇ ਆਟੋਮੈਟਿਕ ਲੌਕ ਲੱਗ ਜਾਣਾ। ਹੁਣ ਮੈਂ ਤੁਹਾਨੂੰ ਵਾਈਟ ਪਾ ਕੇ ਦਿਖਾਵਾਂਗੀ। ਇਹ ਦੇਖੋ, ਵਾਈਟ ਆਪਾਂ ਥ੍ਰੀ ਥ੍ਰੀ ਪਾਇਆ ਜੀ, ਇਹ ਫਸਟ ਆ। ਇਹਨੂੰ ਇਸੇ ਤਰ੍ਹਾਂ ਹੀ ਆਪਾਂ ਪਾਉਣਾ ਤੇ ਨੀਚੇ ਲੈ ਕੇ ਜਾਣਾ।
ਇਹਦੇ ਬਿਲਕੁਲ ਨਾਲ ਦੀ ਫੇਰ ਆਪਾਂ ਇੱਕ ਹੋਰ ਪਾਇਆ ਜੀ ਤੇ ਉਹਨੂੰ ਵੀ ਇਸੇ ਤਰ੍ਹਾਂ ਇਹਦੇ ਨਾਲ ਦੀ ਕੱਢ ਲਿਆ ਜੀ ਆਪਾਂ। ਇਸੇ ਤਰ੍ਹਾਂ ਹੀ ਇੱਕ ਹੋਰ ਪਾਉਣਾ ਤੇ ਤੁਸੀਂ ਚਾਹੋ ਤਾਂ ਤਿੰਨ ਇਕੱਠੀ ਕਰਕੇ ਪਾ ਸਕਦੇ ਹੋ, ਪਰ ਮੈਂ ਇਕੱਲਾ ਇਕੱਲਾ ਪਾਇਆ ਜੀ। ਦੇਖੋ, ਬਿਲਕੁਲ ਇਹਦੇ ਨਾਲ ਦੀ ਪਾਇਆ ਤੇ ਆਪਾਂ ਇਹ ਵੀ ਇਹਦੇ ਨਾਲ ਦੀ ਕੱਟਤਾ। ਇਹਨੂੰ ਡਬਲ ਲੌਕ ਲਾਉਣ ਦੀ ਕੋਈ ਲੋੜ ਨਹੀਂ ਜੀ, ਇਹ ਬਿਲਕੁਲ ਵੀ ਨਹੀਂ ਹਿਲਦੇ ਹੈਗੇ। ਬਸ ਆਪਣਾ ਕੱਪੜਾ ਪ੍ਰੋਪਰ ਟਾਈਟ ਹੋਣਾ ਚਾਹੀਦਾ ਤੇ ਥ੍ਰੈਡ ਟਾਈਟ ਹੋਣਾ ਚਾਹੀਦਾ, ਫਿਰ ਇਹਨੂੰ ਕੁਛ ਨਹੀਂ ਹੁੰਦਾ ਜੀ। ਇਹ ਦੇਖੋ, ਇਸੇ ਤਰ੍ਹਾਂ ਹੀ ਮੈਂ ਹੁਣ ਤੁਹਾਨੂੰ ਤਿੰਨ ਇਕੱਠੇ ਪਾ ਕੇ ਵੀ ਦਿਖਾਵਾਂਗੀ। ਵਨ, ਟੂ, ਥ੍ਰੀ, ਇਹ ਮੈਂ ਥ੍ਰੀ ਇਕੱਠੇ ਪਾ ਲਏ। ਇਹਨਾਂ ਨੂੰ ਜਿੱਥੋਂ ਥ੍ਰੈਡ ਕੱਢਿਆ ਉਹਦੇ ਬਿਲਕੁਲ ਨਾਲ ਦੀ ਨੀਚੇ ਲੈ ਗਈ। ਇਹ ਦੇਖੋ, ਇਹ ਇੱਦਾਂ ਬਣ ਜਾਣਗੇ। ਫਿਰ ਇਹਨਾਂ ਨੂੰ ਮੈਨੂੰ ਲੌਕ ਲਾਉਣਾ ਪਊਗਾ। ਇਹ ਮੈਂ ਇਹਦੇ ਸੈਂਟਰ ਦੀ ਕੱਢਾਂਗੀ ਤੇ ਇੱਕ ਨੂੰ ਇੱਥੋਂ ਲੌਕ ਲਾਵਾਂਗੀ। ਇਹ ਦੇਖੋ, ਇਹ ਲੌਕ ਲੱਗ ਗਿਆ। ਹੁਣ ਮੈਂ ਦੂਸਰੇ ਨੂੰ ਲੌਕ ਲਾਵਾਂਗੀ। ਇਹਦੇ ਨਾਲੋਂ ਜੀ ਉਹ ਕੱਲਾ ਕੱਲਾ ਠੀਕ ਰਹਿੰਦਾ, ਨਾਲੇ ਉਹ ਹਿਲਦਾ ਨਹੀਂ ਹੈਗਾ। ਹਿਲਦਾ ਤਾਂ ਵੈਸੇ ਇਹ ਵੀ ਨਹੀਂ, ਪਰ ਇਹ ਵਾਰ-ਵਾਰ ਲੌਕ ਲਾਉਣ ਨਾਲੋਂ ਬਿਹਤਰ ਆ ਕਿ ਆਪਾਂ ਉੱਦਾਂ ਪਾ ਲਈਏ। ਇਹ ਦੇਖੋ, ਇਹ ਤੁਹਾਡੀ ਮਰਜ਼ੀ ਹੈ ਤੁਸੀਂ ਕਿਸ ਤਰ੍ਹਾਂ ਪਾਉਣਾ ਚਾਹੁੰਦੇ ਹੋ। ਬਾਕੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ, ਰੱਬ ਰਾਖਾ।